ਜੀ, ਪੰਜਾਬੀ ਗਿਆਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਟੈੱਟ ਪੇਪਰ ਵਨ ਟੂ ਅਤੇ ਯੂ ਜੀ ਸੀ ਨੈੱਟ ਵਿਸ਼ਾ ਪੰਜਾਬੀ ਵਿਆਕਰਨ ਦੇ ਬਹੁਤ ਮਹੱਤਵਪੂਰਨ ਪ੍ਰਸ਼ਨ ਹੱਲ ਕਰਾਂਗੇ। ਸੋ ਸਾਰੇ ਬੱਚੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜਿਹੜੇ ਬੱਚੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਛਿਆਸੀ, ਨਾਸਿਕਤਾ ਦਾ ਧੁਨੀ ਪ੍ਰਵਰਗ ਕਿਹੜਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਅਖੰਡੀ। ਧੁਨੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਖੰਡੀ ਅਤੇ ਅਖੰਡੀ। ਅਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਸੁਤੰਤਰ ਤੌਰ 'ਤੇ ਨਹੀਂ ਵਰਤਿਆ ਜਾਂਦਾ, ਜਿਵੇਂ ਸੁਰ, ਸੁਰ ਲਹਿਰ, ਪਿੱਚ, ਇੱਕ ਹੋਰ ਹੈ ਦਬਾਅ। ਇਹ ਚਾਰ ਨੇ ਜਿਹੜੀਆਂ, ਇਹ ਚਾਰ ਨੂੰ ਆਪਾਂ ਅਖੰਡੀ ਧੁਨੀਆਂ ਦੇ ਵਿੱਚ ਰੱਖਦੇ ਹਾਂ। ਇਹਨਾਂ ਨੂੰ ਆਪਾਂ ਸੁਤੰਤਰ ਤੌਰ 'ਤੇ ਨਹੀਂ ਵਰਤ ਸਕਦੇ। ਜਿਹੜੀਆਂ ਧੁਨੀਆਂ ਹੁੰਦੀਆਂ ਨੇ ਖੰਡੀ, ਉਹਨਾਂ ਧੁਨੀਆਂ ਨੂੰ ਆਪਾਂ ਸੁਤੰਤਰ ਤੌਰ 'ਤੇ ਵਰਤ ਸਕਦੇ ਹਾਂ। ਉਹਨਾਂ ਦੇ ਵਿੱਚ ਆਉਂਦਾ ਸਵਰ, ਅਰਧ ਸਵਰ ਅਤੇ ਵਿਅੰਜਨ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਸਤਾਸੀ, ਭਾਸ਼ਾ ਦਾ ਪ੍ਰਕਾਰਜ ਕੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੀ, ਭਾਸ਼ਾ ਦਾ ਪ੍ਰਕਾਰਜ ਸੰਚਾਰ ਕਰਨਾ ਹੈ, ਸੰਚਾਰ, ਬੀ। ਉਸ ਤੋਂ ਬਾਅਦ ਅਠਾਸੀ, ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੀਆਂ ਲਗਾ ਮਾਤਰਾਵਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਦਸ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ, ਘਨੌੜਾ। ਜੀ, ਅਗਲਾ ਪ੍ਰਸ਼ਨ ਉਣਾਨਵੇਂ, ਵਾਵਾ ਦੀ ਥਾਂ ਬੱਬਾ ਕਿਹੜੀ ਉਪਭਾਸ਼ਾ ਵਿੱਚ ਵਰਤਿਆ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਮਲਵਈ। ਉਸ ਤੋਂ ਬਾਅਦ ਇੱਕ ਪੈਰਾ ਦਿੱਤਾ ਹੋਇਆ ਹੈ, ਇਸ ਪੈਰੇ ਨੂੰ ਧਿਆਨ ਨਾਲ ਪੜ੍ਹਿਓ ਅਤੇ ਇਹਦੇ ਵਿੱਚੋਂ ਆਪਾਂ ਨੇ ਨੱਬੇ, ਇਕਾਨਵੇਂ ਅਤੇ ਬਾਨਵੇਂ ਪ੍ਰਸ਼ਨ ਦਾ ਉੱਤਰ ਦੇਣਾ ਹੈ। ਪ੍ਰਸ਼ਨ ਨੱਬੇ, ਪੈਰੇ ਵਿੱਚ ਆਏ ਸ਼ਬਦ ਆਪਣੇ ਸਮੇਂ ਦੀ ਤੋਂ ਕੀ ਭਾਵ ਹੈ?
ਇਹਦਾ ਉੱਤਰ ਆਊਗਾ ਜੀ ਬੀ, ਸਮਕਾਲ। ਸਮਕਾਲੀ ਜਿਹੜੇ ਇੱਕੋ ਸਮੇਂ ਵਿੱਚ ਪੈਦਾ ਹੋਣ ਜਾਂ ਇੱਕੋ ਸਮੇਂ ਵਿੱਚ ਵਾਪਰੀਆਂ ਘਟਨਾਵਾਂ ਨੂੰ ਸਮਕਾਲੀ ਜਾਂ ਸਮਕਾਲ ਕਿਹਾ ਜਾਂਦਾ। ਉਸ ਤੋਂ ਬਾਅਦ ਇਕਾਨਵੇਂ, ਪੈਰੇ ਵਿੱਚ ਆਇਆ ਸ਼ਬਦ ਅਰਾਜਕਤਾ ਕਿਸ ਗੱਲ ਨੂੰ ਪ੍ਰਗਟਾਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਬਦ ਇੰਤਜ਼ਾਮੀ। ਜਿੱਥੇ ਕੋਈ ਇੰਤਜ਼ਾਮ ਨਾ ਹੋਵੇ, ਹਫੜਾ ਥਫੜੀ ਦਾ ਮਾਹੌਲ ਹੁੰਦਾ, ਉਹਨੂੰ ਕਿਹਾ ਜਾਂਦਾ ਬਦ ਇੰਤਜ਼ਾਮੀ, ਅਰਾਜਕਤਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਬਾਨਵੇਂ, ਪੈਰੇ ਵਿੱਚ ਮੁਕੱਦਮ ਕਿਸ ਨੂੰ ਕਿਹਾ ਗਿਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਅਹਿਲਕਾਰ। ਮਾਮਲਾ ਉਗਰਾਹੁਣ ਵਾਲੇ ਨੂੰ ਮੁਕੱਦਮ ਕਿਹਾ ਜਾਂਦਾ ਹੈ, ਇਹਨੂੰ ਅਹਿਲਕਾਰ ਵੀ ਕਿਹਾ ਜਾਂਦਾ ਸੀ। ਉਸ ਤੋਂ ਬਾਅਦ ਫੇਰ ਪੈਰੇ ਦੀਆਂ ਕੁਝ ਲਾਈਨਾਂ ਦਿੱਤੀਆਂ ਜਾਣਗੀਆਂ, ਇੱਕ ਪੈਰਾ, ਉਹਨੂੰ ਪੜ੍ਹ ਕੇ ਅਗਲੇ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਉਪਰੋਕਤ ਪੈਰੇ ਦਾ ਕੇਂਦਰੀ ਵਿਚਾਰ ਕੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਡੀ, ਘਰ ਤੇ ਸ਼ਖਸੀਅਤ ਮਿਲ ਕੇ ਕਵਿਤਾ ਬਣਾਉਂਦੇ ਹਨ। ਉਸ ਤੋਂ ਬਾਅਦ ਚੁਰਾਨਵੇਂ, ਡੈਸ਼ ਵਾਕ ਦੇ ਅੰਗ ਹੁੰਦੇ ਹਨ। ਇਹਦਾ ਉੱਤਰ ਆਊਗਾ ਜੀ ਏ, ਉਦੇਸ਼ ਤੇ ਵਿਧੀ। ਵਾਕ ਦੇ ਦੋ ਅੰਗ ਹੁੰਦੇ ਨੇ, ਉਦੇਸ਼ ਤੇ ਵਿਧੀ। ਮੰਨ ਲਓ ਵਾਕ ਹੈਗਾ ਬੱਚਾ ਪੜ੍ਹ ਰਿਹਾ ਹੈ, ਇਹਦੇ ਵਿੱਚ ਦੋ ਪ੍ਰਸ਼ਨ ਉੱਠਦੇ ਨੇ, ਕੌਣ ਪੜ੍ਹ ਰਿਹਾ ਹੈ? ਕੌਣ ਦਾ ਉੱਤਰ ਜਿਹੜਾ ਹੈਗਾ ਉਹ ਹੈਗਾ ਉਦੇਸ਼। ਬੱਚਾ ਕੀ ਕਰ ਰਿਹਾ ਹੈ? ਕੀ ਦਾ ਉੱਤਰ ਹੈ ਜਿਹੜਾ ਬੱਚਾ ਪੜ੍ਹ ਰਿਹਾ ਹੈ। ਬੱਚਾ ਕੀ ਕਰ ਰਿਹਾ ਹੈ, ਕੀ ਦਾ ਉੱਤਰ ਹੈ ਜਿਹੜਾ ਉਹ ਹੈਗਾ ਵਿਧੀ। ਮੰਨ ਲਓ ਉਦਾਹਰਨ ਹੈ, ਬੱਚਾ ਪੜ੍ਹ ਰਿਹਾ ਹੈ, ਵਾਕ ਹੈ, ਹੈ ਨਾ। ਇਹਦੇ ਵਿੱਚ ਦਿੱਤਾ ਬੱਚਾ ਹੈ ਜਿਹੜਾ, ਇਹ ਹੈਗਾ ਉਦੇਸ਼। ਕੌਣ ਦਾ ਉੱਤਰ, ਕੌਣ ਪੜ੍ਹ ਰਿਹਾ ਹੈ? ਬੱਚਾ। ਬੱਚਾ ਕੀ ਹੈ? ਉਦੇਸ਼ ਹੈ। ਬਾਕੀ ਬੱਚਾ ਕੀ ਕਰ ਰਿਹਾ ਹੈ, ਕੀ ਦਾ ਉੱਤਰ ਹੈ ਜਿਹੜਾ ਬੱਚਾ ਪੜ੍ਹ ਰਿਹਾ ਹੈ, ਇਹ ਹੈਗਾ ਵਿਧੀ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਪਚਾਨਵੇਂ, ਭਾਵਵਾਚਕ ਨਾਮ ਕਿਹੜਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੀ, ਗਮੀ। ਖੁਸ਼ੀ, ਗਮੀ, ਹੈਰਾਨੀ, ਦੁੱਖ, ਸੁੱਖ, ਇਹ ਸਾਰੇ ਭਾਵਵਾਚਕ ਨਾਮ ਨੇ। ਅੱਗੇ ਛਿਆਨਵੇਂ, ਕਿਹੜਾ ਸ਼ਬਦ ਵਿਕਾਰੀ ਹੈ? ਇਹਦਾ ਉੱਤਰ ਆਊਗਾ ਜੀ ਡੀ, ਮੇਜ਼।
ਇਹ ਵਿਕਾਰੀ ਸ਼ਬਦ ਹੈ। ਉਸ ਤੋਂ ਬਾਅਦ ਸਤਾਨਵੇਂ, ਨਾਸਕੀ ਵਿਅੰਜਨ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਨਾਣਾ। ਇਹ ਸਾਰੇ ਨਾਸਕੀ ਵਿਅੰਜਨ ਨੇ। ઞ, ਹਾਂਜੀ, ઞ, ਨਈਆਂ, ਨਾਣਾ, ਨੰਨਾ, ਮੰਮਾ, ਇਹ ਨਾਸਕੀ ਵਿਅੰਜਨ ਨੇ। ਜੇ ਆ ਗਿਆ ਨਾਸਕੀ ਚਿੰਨ੍ਹ ਕਿਹੜੇ ਨੇ, ਤਾਂ ਨਾਸਕੀ ਚਿੰਨ੍ਹ ਦੇ ਵਿੱਚ ਆਊਗਾ ਟਿੱਪੀ ਤੇ ਬਿੰਦੀ। ਯਾਦ ਰੱਖਣਾ, ਨਾਸਕੀ ਵਿਅੰਜਨ ਹੈਗੇ ਨੇ ઞ, ਨਈਆਂ, ਨਾਣਾ, ਨੰਨਾ, ਮੰਮਾ, ਤੇ ਨਾਸਕੀ ਚਿੰਨ੍ਹ ਨੇ ਜਿਹੜੇ ਉਹ ਹੈਗੇ ਟਿੱਪੀ ਤੇ ਬਿੰਦੀ। ਉਸ ਤੋਂ ਬਾਅਦ ਅਠਾਨਵੇਂ, ਅਧਕ ਦੀ ਵਰਤੋਂ ਕਿੰਨੀਆਂ ਲਗਾ ਮਾਤਰਾਵਾਂ ਨਾਲ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੀ, ਅਧਕ ਦੀ ਵਰਤੋਂ ਤਿੰਨ ਲਗਾ ਮਾਤਰਾਵਾਂ ਨਾਲ ਹੁੰਦੀ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਨੜਿਨਵੇਂ, ਸਵਰਵਾਹਕ ਕਿੰਨੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸਵਰਵਾਹਕ ਤਿੰਨ ਨੇ। ਕਿਹੜੇ ਕਿਹੜੇ? ਊੜਾ, ਆੜਾ ਤੇ ਈੜੀ। ਸਵਰਵਾਹਕ ਆਪਣੇ ਲਵੇ ਤਿੰਨ ਨੇ। ਇਹਨਾਂ ਤੋਂ ਅੱਗੇ ਦਸ ਸਵਰ ਬਣਦੇ ਨੇ। ਉਹ ਕਿਹੜੇ ਕਿਹੜੇ ਨੇ? ਜਿਹਨੂੰ ਆਪਾਂ ਮੁਹਾਰਨੀ ਬੋਲ ਦਿੰਦੇ ਹਾਂ, ਜਿਵੇਂ ਅ, ਆ, ਈ, ਈ, ਉ, ਊ, ਏ, ਐ, ਓ, ਔ। ਇਹ ਕੀ ਨੇ? ਇਹ ਸਵਰ ਨੇ ਦਸ, ਤਿੰਨ ਸਵਰ ਵਾਹਕ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਸੌ, ਬਿੰਦੀ ਦੀ ਵਰਤੋਂ ਕਿੰਨੀਆਂ ਲਗਾ ਮਾਤਰਾਵਾਂ ਨਾਲ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੀ, ਛੇ ਲਗਾ ਮਾਤਰਾਵਾਂ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ। ਕਿਹੜੀਆਂ ਕਿਹੜੀਆਂ ਨੇ ਉਹ? ਉਹ ਹੈਗੀਆਂ ਨੇ ਕੰਨਾ, ਬਿਹਾਰੀ, ਲਾਮ, ਦੁਲਾਮ, ਹੋੜਾ ਤੇ ਘਨੌੜਾ। ਲਿਖ ਵੀ ਦਿੰਨੇ ਆਪਾਂ, ਕੰਨਾ, ਬਿਹਾਰੀ, ਲਾਮ, ਦੁਲਾਮ, ਹੋੜਾ ਤੇ ਘਨੌੜਾ। ਇਹਨਾਂ ਦੇ ਨਾਲ ਬਿੰਦੀ ਵਰਤੀ ਜਾਂਦੀ ਹੈ ਛੇ ਲਗਾ ਮਾਤਰਾਵਾਂ ਦੇ ਨਾਲ, ਤੇ ਜਿਹੜੀਆਂ ਚਾਰ ਬਚ ਗਈਆਂ ਉਹਨਾਂ ਦੇ ਨਾਲ ਟਿੱਪੀ ਵਰਤੀ ਜਾਂਦੀ ਹੈ।
ਉਸ ਤੋਂ ਬਾਅਦ ਅਗਲਾ ਪ੍ਰਸ਼ਨ ਇੱਕ ਸੌ ਇੱਕ, ਅਰਧ ਸਵਰ ਡੈਸ਼ ਅੱਖਰ ਹੈ। ਹਾਂਜੀ, ਇਹਦੇ ਵਿੱਚ ਹੈਗਾ ਜੀ ਬੀ ਯਈਆ। ਯਈਆ ਤੇ ਵਾਵਾ ਅਰਧ ਸਵਰ ਨੇ, ਯਾਦ ਰੱਖਿਓ, ਯਈਆ ਤੇ ਵਾਵਾ, ਇਹਨਾਂ ਨੂੰ ਅਰਧ ਸਵਰ ਕਿਹਾ ਜਾਂਦਾ ਹੈ।
ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।